ਗ੍ਰਾਮ ਪੰਚਾਇਤ ਰਣਸੀਂਹ ਕਲਾਂ ਨੇ ਅੱਜ ਇੱਕ ਨਿਵੇਕਲਾ ਫੈਸਲਾ ਜਿਹੜਾ ਨਸ਼ਿਆਂ ਵਿਰੁੱਧ ਕੀਤਾ ਕਿ ਇੱਕ ਨਵੀਂ ਮੁਹਿੰਮ, ਮੈਂ ਸਮਝਦਾ ਕਿ ਪੰਜਾਬ ਦੇ ਵਿੱਚ ਸ਼ਾਇਦ ਪਹਿਲਾ ਪਿੰਡ ਹੋਊਗਾ, ਪੂਰੇ ਪੰਜਾਬ ਦਾ ਨਹੀਂ ਸ਼ਾਇਦ ਪੂਰੇ ਦੇਸ਼ ਦਾ ਪਹਿਲਾ ਪਿੰਡ ਹੋਊ ਕਿ ਇੱਕ ਨਿਵੇਕਲੀ ਮੁਹਿੰਮ ਰਣਸੀਂਹ ਕਲਾਂ ਦੀ ਗ੍ਰਾਮ ਪੰਚਾਇਤ ਨੇ ਜਿਹੜੀ ਸ਼ੁਰੂ ਕੀਤੀ ਆ ਕਿ ਅਸੀਂ ਆਪਣੇ ਜਿਹੜੇ ਨਸ਼ਾ ਮੁਕਤ ਪਰਿਵਾਰ ਆ, ਜਿਹੜੇ ਨਸ਼ਾ ਮੁਕਤ ਪਰਿਵਾਰ ਹੋਣਗੇ, ਅਸੀਂ ਉਹਨਾਂ ਪਰਿਵਾਰਾਂ ਨੂੰ ਗਿਆਰਾਂ ਹਜ਼ਾਰ ਰੁਪਈਆ ਅਸੀਂ ਇਨਾਮ ਦੇਣਾ। ਇਹ ਸ਼ਾਇਦ ਪੂਰੇ ਦੇਸ਼ ਦੇ ਵਿੱਚ ਜਾਂ ਪੂਰੇ ਪੰਜਾਬ ਦੇ ਵਿੱਚ ਕੋਈ ਵੀ ਇਹੋ ਜਿਹਾ ਪਿੰਡ ਨਹੀਂ ਹੋਣਾ ਕਿ ਜਿੱਥੇ ਨਸ਼ਾ ਮੁਕਤ ਹੋਣ ਵਾਲੇ ਪਰਿਵਾਰਾਂ ਨੂੰ ਜਿੱਥੇ ਪੈਸੇ ਦਿੱਤੇ ਜਾਂਦੇ ਹੋਣ, ਕਿਉਂਕਿ ਰਣਸੀਂਹ ਕਲਾਂ ਨੇ ਇੱਕ ਨਿਵੇਕਲੀ ਇਹ ਮੁਹਿੰਮ ਸ਼ੁਰੂ ਕੀਤੀ ਆ। ਇਹ ਨਿਵੇਕਲੀ ਮੁਹਿੰਮ ਇਸ ਤਰ੍ਹਾਂ ਕਿ ਅਸੀਂ ਜਿਹੜੇ ਸਾਡੇ ਕੋਲੇ ਸੌ ਪਰਸੈਂਟ ਨਸ਼ਾ ਮੁਕਤ ਪਰਿਵਾਰ ਹੋਣਗੇ, ਨਸ਼ਾ ਮੁਕਤ ਸੌ ਪਰਸੈਂਟ ਅਸੀਂ ਕਿਹਨੂੰ ਗਿਣਾਂਗੇ? ਜਿਹਦੇ ਵਿੱਚ ਕੋਈ ਵੀ ਸਾਡਾ ਰਵਾਇਤੀ ਨਸ਼ਾ, ਫੀਮ, ਭੁੱਕੀ ਤੇ ਜਾਂ ਕੋਈ ਭੰਗ ਵਗੈਰਾ ਜਿਹੜਾ ਪਰਿਵਾਰ ਨਹੀਂ ਵਰਤਦਾ, ਨਾ ਹੀ ਕੋਈ ਮੈਡੀਕਲ ਨਸ਼ਾ ਵਰਤਦਾ ਹੋਵੇ, ਨਾ ਹੀ ਮੈਂ ਸਮਝਦਾ ਕੋਈ ਤੰਬਾਕੂ ਗਾਂਜਾ ਵਰਤਦਾ ਹੋਵੇ, ਨਾ ਕੋਈ ਚਿੱਟੇ ਦਾ ਨਸ਼ਾ ਵਰਤਦਾ ਹੋਵੇ, ਨਾ ਕੋਈ ਸ਼ਰਾਬ ਦਾ ਨਸ਼ਾ ਵਰਤਦਾ ਹੋਵੇ, ਅਸੀਂ ਉਹ ਪਰਿਵਾਰ ਨੂੰ ਸੌ ਪਰਸੈਂਟ ਨਸ਼ਾ ਮੁਕਤ ਪਰਿਵਾਰ ਸਮਝਾਂਗੇ। ਤੇ ਅਸੀਂ ਉਹ ਪਰਿਵਾਰ ਨੂੰ ਜਿਹੜਾ ਨਸ਼ਾ ਮੁਕਤ ਪਰਿਵਾਰ ਸਾਡੇ ਕੋਲੇ ਹੋ ਕੇ ਆਊਗਾ, ਸਭ ਤੋਂ ਪਹਿਲਾਂ ਅਸੀਂ ਉਹਨੂੰ ਗਿਆਰਾਂ ਹਜ਼ਾਰ ਰੁਪਈਆ ਦੇਵਾਂਗੇ। ਜਿਹੜਾ ਦੂਜੇ ਨੰਬਰ ਤੇ ਸਾਡੇ ਕੋਲੇ ਪਰਿਵਾਰ ਆਊਗਾ ਕਿ ਮੈਂ ਮੁਕਤ ਹੋ ਗਿਆ ਜੀ, ਹੁਣ ਗ੍ਰਾਮ ਪੰਚਾਇਤ ਸਾਡੇ ਪਰਿਵਾਰ ਦੇ ਟੈਸਟ ਕਰਾ ਸਕਦੀ ਆ, ਸਾਡੇ ਪਰਿਵਾਰ ਦਾ ਕੋਈ ਵੀ ਮੈਂਬਰ ਨਸ਼ਾ ਨਹੀਂ ਕਰਦਾ, ਉਹਨੂੰ ਅਸੀਂ ਇਕਵੰਜਾ ਸੌ ਰੁਪਈਆ ਇਨਾਮੀ ਰਾਸ਼ੀ ਨਾਲ ਪ੍ਰਸ਼ੰਸਾ ਪੱਤਰ ਦੇਵਾਂਗੇ। ਜਿਹੜਾ ਤੀਜੇ ਨੰਬਰ ਤੇ ਆਊਗਾ ਉਹਨੂੰ ਅਸੀਂ ਇਕੱਤੀ ਸੌ ਰੁਪਈਆ ਦੇਵਾਂਗੇ, ਨਾਲ ਪ੍ਰਸ਼ੰਸਾ ਪੱਤਰ ਵੀ ਦੇਵਾਂਗੇ। ਜਿਹੜੇ ਉਸ ਤੋਂ ਬਾਅਦ ਵਾਲੇ ਪਰਿਵਾਰ ਸਾਡੇ ਕੋਲੇ ਆਉਣਗੇ ਸੌ ਪਰਸੈਂਟ ਨਸ਼ਾ ਮੁਕਤ ਹੋ ਕੇ, ਅਸੀਂ ਉਹਨਾਂ ਪਰਿਵਾਰਾਂ ਨੂੰ ਵੀ ਗਿਆਰਾਂ ਗਿਆਰਾਂ ਸੌ ਰੁਪਈਆ ਇਨਾਮੀ ਰਾਸ਼ੀ ਤੇ ਪ੍ਰਸ਼ੰਸਾ ਪੱਤਰ ਦੇਵਾਂਗੇ। ਇੱਕ ਦੂਜੀ ਹੋਰ ਵੱਡੀ ਗੱਲ, ਸਭ ਤੋਂ ਵੱਡੀ ਗ੍ਰਾਮ ਪੰਚਾਇਤ ਰਣਸੀਂਹ ਕਲਾਂ ਨੇ ਫੈਸਲਾ ਕੀਤਾ ਕਿ ਜਿਹੜੇ ਵੀਰ ਨਸ਼ਾ ਛੱਡਣਗੇ ਉਹਨਾਂ ਦਾ ਇਲਾਜ ਵੀ ਫ੍ਰੀ ਕਰਾਇਆ ਜਾਊਗਾ, ਉਹਨਾਂ ਦਾ ਨਸ਼ਾ ਫ੍ਰੀ ਛੁਡਾਇਆ ਜਾਊਗਾ। ਔਰ ਨਾਲ ਦੂਜੀ ਗੱਲ ਵੱਡੀ ਇਹ ਕਰਤੀ, ਇਹ ਨਿਵੇਕਲੀ ਗੱਲ ਆ, ਸ਼ਾਇਦ ਕਿਸੇ ਨੇ ਵੀ ਨਹੀਂ ਕੀਤੀ, ਕਿ ਗਿਆਰਾਂ ਸੌ ਰੁਪਈਆ ਉਹਨਾਂ ਨੂੰ ਖੁਰਾਕ ਭੱਤਾ ਗ੍ਰਾਮ ਪੰਚਾਇਤ ਰਣਸੀਂਹ ਕਲਾਂ ਵੱਲੋਂ ਦਾਨੀ ਸੱਜਣਾ ਦੇ ਸਹਿਯੋਗ ਨਾਲ ਦਿੱਤਾ ਜਾਊਗਾ ਕਿ ਜਿੰਨਾ ਚਿਰ ਸਾਡਾ ਉਹ ਨਸ਼ਾ ਛੱਡਣ ਵਾਲਾ ਮਰੀਜ਼ ਤੰਦਰੁਸਤ ਨਹੀਂ ਹੋ ਜਾਂਦਾ, ਉਹ ਇੱਕ ਮਹੀਨਾ ਲੱਗੇ ਜਾਂ ਦੋ ਮਹੀਨੇ ਲੱਗਣ ਜਾਂ ਪੰਜ ਮਹੀਨੇ ਲੱਗਣ, ਓਨਾ ਚਿਰ ਉਹ ਬੰਦੇ ਨੂੰ ਖੁਰਾਕ ਲਈ ਗਿਆਰਾਂ ਸੌ ਰੁਪਈਆ ਮਹੀਨਾ ਉਹਨੂੰ ਖੁਰਾਕ ਭੱਤਾ ਰਣਸੀਂਹ ਕਲਾਂ ਦੀ ਗ੍ਰਾਮ ਪੰਚਾਇਤ ਵੱਲੋਂ ਜਿਹੜਾ ਦਿੱਤਾ ਜਾਊਗਾ। ਔਰ ਉਦੋਂ ਵੱਡੀ ਗੱਲ ਜੋ ਰਣਸੀਂਹ ਕਲਾਂ ਨੇ ਕੀਤੀ ਆ, ਨਹੀਂ ਸਾਰੇ ਪਿੰਡਾਂ ਦੇ ਵਿੱਚ ਸ਼ਰਾਬ ਦੇ ਠੇਕੇ ਆ। ਰਣਸੀਂਹ ਕਲਾਂ ਦੀ ਗ੍ਰਾਮ ਪੰਚਾਇਤ ਨੇ ਪਿਛਲੇ ਸਮੇਂ ਦੇ ਵਿੱਚ ਇਹ ਫੈਸਲਾ ਕੀਤਾ ਸੀ ਕਿ ਰਣਸੀਂਹ ਕਲਾਂ ਨੂੰ ਠੇਕੇ ਤੋਂ ਵੀ ਮੁਕਤ ਕਰਨਾ, ਪਿੰਡ ਦੇ ਵਿੱਚ ਯਾਨੀ ਸ਼ਰਾਬ ਦਾ ਠੇਕਾ ਨਾ ਹੋਵੇ। ਤੇ ਇਸ ਗੱਲ ਦੀ ਸਾਨੂੰ ਮੈਂ ਸਾਰੀ ਗ੍ਰਾਮ ਪੰਚਾਇਤ ਨੂੰ ਵਧਾਈ ਦਿੰਦਾ ਕਿ ਸਾਡੀ ਉਸ ਮਿਹਨਤ ਨੂੰ ਬੂਰ ਪਿਆ ਕਿ ਅੱਜ ਰਣਸੀਂਹ ਕਲਾਂ ਦੇ ਵਿੱਚ ਸਾਡੇ ਪਿੰਡ ਦੇ ਹਦੂਦ ਦੇ ਵਿੱਚ ਕੋਈ ਵੀ ਸ਼ਰਾਬ ਦਾ ਠੇਕਾ ਨਹੀਂ, ਅਸੀਂ ਸ਼ਰਾਬ ਦੇ ਠੇਕੇ ਤੋਂ ਵੀ ਮੁਕਤ ਹਾਂ। ਔਰ ਐਵੇਂ ਹੀ ਅਸੀਂ ਹੁਣ ਹੋਰ ਉਪਰਾਲਾ ਕੀਤਾ ਕਿ ਪਿੰਡ ਦੀਆਂ ਹੱਟੀਆਂ ਨੂੰ, ਭੱਠੀਆਂ ਨੂੰ, ਦੁਕਾਨਾਂ ਵਾਲਿਆਂ ਨੂੰ ਆਖਿਆ ਕਿ ਪਿੰਡ ਦੇ ਵਿੱਚ ਕੋਈ ਵੀ ਤੰਬਾਕੂ ਨਾ ਵੇਚਿਆ ਜਾਵੇ ਤੇ ਨਾ ਕੋਈ ਐਨਰਜੀ ਡਰਿੰਕ ਵੇਚੀ ਜਾਵੇ, ਤਾਂ ਜੋ ਸਾਡਾ ਪਿੰਡ ਤੰਬਾਕੂ ਤੋਂ ਮੁਕਤ ਔਰ ਐਨਰਜੀ ਡਰਿੰਕ ਤੋਂ ਮੁਕਤ ਹੋਵੇ। ਤੇ ਨਾਲ ਹੀ ਜਿਹੜੀ ਦੂਜੀ ਗੱਲ ਅਸੀਂ ਹੋਰ ਕੀਤੀ ਹੈ ਕਿ ਜਿਹੜੇ ਮੈਡੀਕਲ ਸਟੋਰ ਆ ਪਿੰਡ ਦੇ ਵਿੱਚ, ਅਸੀਂ ਉਹਨਾਂ ਨੂੰ ਵੀ ਬੇਨਤੀ ਕੀਤੀ ਹੈ ਵੀ ਜਿਹੜੀ ਗੌਰਮੈਂਟ ਵੱਲੋਂ ਪਾ ਪਾਸ਼ ਪਾਬੰਦੀਸ਼ੁਦਾ ਜਿਹੜੀਆਂ ਗੋਲੀਆਂ ਜਾਂ ਮੈਡੀਸਨ ਆ, ਉਹ ਵੀ ਮੈਡੀਕਲ ਸਟੋਰ ਉੱਤੇ ਰੱਖ ਕੇ ਵੇਚੀਆਂ ਨਾ ਜਾਣ, ਕਿਉਂਕਿ ਉਹਨੂੰ ਨਸ਼ਾ ਮੰਨਿਆ ਜਾਂਦਾ। ਇਸ ਕਰਕੇ ਅਸੀਂ ਮੈਡੀਕਲ ਸਟੋਰਾਂ ਨੂੰ ਵੀ ਬੇਨਤੀ ਕੀਤੀ ਹੈ ਕਿ ਤੁਸੀਂ ਇਹ ਵੀ ਕੋਈ ਇਸ ਤਰ੍ਹਾਂ ਦੀ ਨਾ ਜਿਹੜੀ ਦਵਾਈ ਆ ਆਪਣੇ ਮੈਡੀਕਲ ਸਟੋਰ ਤੇ ਨਾ ਵਰਤੀਆਂ ਜਾਣ। ਅਸੀਂ ਇਹ ਉਪਰਾਲੇ ਕੀਤੀ ਹੈ ਕਿ ਇੱਕ ਨਿਵੇਕਲੇ ਤਰ੍ਹਾਂ ਦੇ, ਕਿਉਂਕਿ ਨਸ਼ੇ ਵਾਲਿਆਂ ਨੂੰ ਇਕੱਲੇ ਕੁੱਟ ਕੇ, ਉਹਨਾਂ ਨੂੰ ਡਾਂਗ ਫੇਰ ਕੇ ਉਹਨਾਂ ਤੇ ਜਾਂ ਡਰਾ ਕੇ ਧਮਕਾ ਕੇ ਉਹਨਾਂ ਨੂੰ ਹੱਲ ਨਹੀਂ ਕੀਤਾ ਜਾਂਦਾ ਸੀ। ਪਿਆਰ ਨਾਲ ਪ੍ਰੇਰਿਤ ਕੇ ਅਸੀਂ ਉਹਨਾਂ ਨੂੰ ਇੱਕ ਇੱਕ ਸਹੀ ਰਸਤੇ ਤੇ ਲਿਆਉਣ ਦੀ ਖਾਤਰ ਇੱਕ ਨਵੀਂ ਮੁਹਿੰਮ ਸ਼ੁਰੂ ਕੀਤੀ ਕਿ ਆਓ ਨਸ਼ਾ ਛੱਡੋ ਫ੍ਰੀ ਤੇ ਨਾਲ ਪੈਸੇ ਵੀ ਲਓ ਸਾਡੇ ਤੋਂ ਆਪਣੀ ਸਿਹਤ ਨੂੰ ਤੰਦਰੁਸਤ ਕਰਨ ਦੀ ਖਾਤਰ, ਤੇ ਇਨਾਮੀ ਰਾਸ਼ੀ ਵੀ ਲਓ। ਔਰ ਜਿਹੜਾ ਹੋਰ ਇੱਕ ਫੈਸਲਾ ਕੀਤਾ ਗਿਆ ਕਿ ਜਿਹੜੇ ਪਰਿਵਾਰ ਕਹਿਣਗੇ ਯਾਰ ਸਾਡਾ ਪਰਿਵਾਰ ਤਾਂ ਪਹਿਲਾਂ ਹੀ ਨਸ਼ਾ ਨਸ਼ਾ ਮੁਕਤ ਪਰਿਵਾਰ ਆ, ਸੌ ਪਰਸੈਂਟ ਅਸੀਂ ਨਸ਼ਾ ਨਹੀਂ ਕਰਦੇ, ਅਸੀਂ ਉਹਨਾਂ ਪਰਿਵਾਰਾਂ ਲਈ ਇਹ ਕੀਤਾ ਕਿ ਅਸੀਂ ਉਹਨਾਂ ਪਰਿਵਾਰਾਂ ਨੂੰ ਗ੍ਰਾਮ ਪੰਚਾਇਤ ਸਾਡੀ ਉਹਨਾਂ ਨੂੰ ਪ੍ਰਸ਼ੰਸਾ ਪੱਤਰ ਤੇ ਮਾਣ ਪੱਤਰ ਦੇਊਗੀ ਕਿ ਵਾਕਈ ਸਾਡੇ ਪਿੰਡ ਦੇ ਹੀਰੇ ਪਰਿਵਾਰ ਆ, ਕਿ ਇਹਨੇ ਪਰਿਵਾਰਾਂ ਦੇ ਵਿੱਚ ਕੋਈ ਵੀ ਮੈਂਬਰ ਇਹਨਾਂ ਦਾ ਕਿਸੇ ਵੀ ਪ੍ਰਕਾਰ ਦਾ ਕੋਈ ਨਸ਼ਾ ਨਹੀਂ ਕਰਦਾ, ਉਹਨਾਂ ਨੂੰ ਅਸੀਂ ਵਿਸ਼ੇਸ਼ ਤੌਰ ਤੇ ਸਨਮਾਨਿਤ ਕਰਾਂਗੇ ਇੱਕ ਪਿੰਡ ਦੇ ਵਿੱਚ ਸੈਮੀਨਾਰ ਕਰਾ ਕੇ। ਇਹ ਉਪਰਾਲੇ ਗ੍ਰਾਮ ਪੰਚਾਇਤ ਰਣਸ਼ੀਂਹ ਕਲਾਂ ਵੱਲੋਂ ਇੱਕ ਇੱਕ ਨਵੀਂ ਮੁਹਿੰਮ ਨਸ਼ਾ ਮੁਕਤੀ ਦੀ ਜਿਹੜੀ ਮੁਹਿੰਮ ਸ਼ੁਰੂ ਕੀਤੀ ਗਈ ਹੈ ਤੇ ਉਹਦਾ ਨਾਅਰਾ ਦਿੱਤਾ ਗਿਆ ਕਿ ਨਸ਼ਾ ਮੁਕਤੀ ਦਾ ਅਭਿਆਨ ਰਣਸ਼ੀਂਹ ਕਲੂਗਾ, ਰਣਸ਼ੀਂਹ ਕਲਾਂ ਬਣੂਗਾ ਪੰਜਾਬ ਦੀ ਸ਼ਾਨ। ਇੱਕ ਨਾਅਰਾ ਵੀ ਰਣਸ਼ੀਂਹ ਕਲਾਂ ਨੇ ਨਿਵੇਕਲਾ ਦਿੱਤਾ ਕਿ ਨਸ਼ਾ ਮੁਕਤੀ ਦਾ ਅਭਿਆਨ ਰਣਸ਼ੀਂਹ ਕਲਾਂ ਬਣੂਗਾ ਪੰਜਾਬ ਦੀ ਸ਼ਾਨ। ਜਿਵੇਂ ਰਣਸ਼ੀਂਹ ਕਲਾਂ ਵਿਕਾਸ ਦੇ ਕਾਰਜਾਂ ਵਿੱਚ ਮੋਹਰੀ ਬਣਿਆ, ਉਵੇਂ ਰਣਸ਼ੀਂਹ ਕਲਾਂ ਆਪਣੇ ਪਿੰਡ ਨੂੰ ਸੌ ਪਰਸੈਂਟ ਨਸ਼ਾ ਮੁਕਤ ਕਰਨ ਲਈ ਪੂਰੇ ਯਤਨ ਕਰਕੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸੌ ਪਰਸੈਂਟ ਅਸੀਂ ਨਸ਼ਾ ਮੁਕਤ ਕਰੀਏ। ਔਰ ਜਿਹੜੇ ਵੀ ਮੇਰੇ ਪਿੰਡ ਵਾਸੀ ਵੀਰ ਇਹ ਨਸ਼ਾ ਮੁਕਤੀ ਦੀ ਸਾਡੀ ਵੀਡੀਓ ਨੂੰ ਦੇਖ ਰਹੇ ਆ, ਉਹਨੂੰ ਜ਼ਰੂਰ ਦੇਖਣ, ਔਰ ਜਿਹੜੇ ਸਾਡੀ ਇਹ ਵੀਡੀਓ ਨੂੰ ਸੁਣ ਕੇ ਨਸ਼ਾ ਮੁਕਤ ਬਣਨਗੇ ਜਾਂ ਨਸ਼ਾ ਛੱਡਣਾ ਚਾਹੁੰਦੇ ਆ, ਅਸੀਂ ਉਹਨੂੰ ਇਨਾਮ ਦੇਵਾਂਗੇ, ਪੈਸੇ ਦੇਵਾਂਗੇ। ਉਹ ਸਾਨੂੰ ਜ਼ਰੂਰ ਸਾਡੀ ਗ੍ਰਾਮ ਪੰਚਾਇਤ ਦੇ ਸਾਡੇ ਮੈਂਬਰ ਸਾਹਿਬਾਨ ਖੜੇ ਆ, ਉਹਨਾਂ ਮੈਂਬਰ ਸਾਹਿਬਾਨਾਂ ਨੂੰ ਆਪਣੇ ਆਪਣੇ ਵਾਰਡਾਂ ਦਿਆਂ ਨੂੰ ਆਪਣੇ ਨਾਮ ਦਰਜ ਕਰਾ ਸਕਦੇ ਆ ਕਿ ਅਸੀਂ ਨਸ਼ਾ ਛੱਡਣਾ ਚਾਹੁੰਦੇ ਆ, ਅਸੀਂ ਉਹਨਾਂ ਦਾ ਨਸ਼ਾ ਛਡਾਵਾਂਗੇ। ਔਰ ਜਿਹੜੇ ਸਾਨੂੰ ਨਸ਼ਾ ਛੱਡ ਕੇ ਸੌ ਪਰਸੈਂਟ ਕਲੀਅਰ ਹੋ ਜਾਣਗੇ ਪਰਿਵਾਰ, ਅਸੀਂ ਉਹਨਾਂ ਨੂੰ ਯਾਨੀ ਗਿਆਰਾਂ ਹਜ਼ਾਰ ਰੁਪਈਆ, ਇਕਵੰਜਾ ਸੌ ਰੁਪਈਆ, ਇਕੱਤੀ ਸੌ ਰੁਪਈਆ, ਗਿਆਰਾਂ ਸੌ ਰੁਪਈਆ ਐਸੇ ਦੀ ਉਹਨਾਂ ਦੀ ਰਾਸ਼ੀ ਦੀ ਮਦਦ ਵੀ ਕਰਾਂਗੇ, ਇਨਾਮ ਵੀ ਦੇਵਾਂਗੇ, ਉਹਨਾਂ ਦਾ ਹੌਸਲਾ ਵੀ ਵਧਾਵਾਂਗੇ। ਇੱਕ ਨਿਵੇਕਲੀ ਪਹਿਲ ਰਣਸ਼ੀਂਹ ਕਲਾਂ ਨੇ ਕੀਤੀ ਆ। ਸਾਰਿਆਂ ਦਾ ਧੰਨਵਾਦ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।